ਵਾਹਿਗੁਰੂ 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 ਵਾਹਿਗੁਰੂ।
ਸਭ ਤੋਂ ਪਹਿਲੇ ਮੈਂ ਨਵੇਂ ਸਾਲ ਦੀ ਸਾਰੇ ਪੰਜਾਬੀਆਂ ਨੂੰ ਤੇ ਦੇਸ਼ ਵਾਸੀਆਂ ਨੂੰ ਲੱਖ ਲੱਖ ਵਧਾਈ ਦਿੰਦਾ। ਅਰਦਾਸ ਬੇਨਤੀ ਕਰਨ ਆਇਆ ਕਿ ਜਿਹੜਾ ਨਵਾਂ ਸਾਲ 2026 ਚੜ੍ਹ ਰਿਹਾ ਹੈ, ਪੰਜਾਬ ਵਾਸਤੇ ਖੁਸ਼ੀਆਂ ਭਰਿਆ ਸਾਲ ਹੋਏ, ਪੰਜਾਬ ਵਿੱਚ ਅਮਨ ਸ਼ਾਂਤੀ ਹੋਏ, ਭਾਈਚਾਰਕ ਸਾਂਝ ਰਹੇ, ਪੰਜਾਬ ਵਿੱਚ ਤਰੱਕੀ ਆਏ ਤੇ ਜਿਹੜਾ ਅੱਜ ਕੱਲ੍ਹ ਲਾਅ ਐਂਡ ਆਰਡਰ the situation ਹੈ, ਉਹ ਖਤਮ ਹੋਣੀ ਚਾਹੀਦੀ ਹੈ, ਜੋ ਬੁਰਾ ਹਾਲ ਕੀਤਾ ਪਿਆ ਹੈ। ਆਹੀ ਅਰਦਾਸ ਕੀਤੀ ਕਿ ਲੋਕੀ ਸ਼ਾਂਤੀ ਨਾਲ ਰਹਿਣ।
ਬਹੁਤ ਬਹੁਤ ਵਧਾਈਆਂ ਹੋਣ। ਗੁਰੂ ਰਾਮਦਾਸ ਪਾਤਸ਼ਾਹ ਜੀ ਦੇ ਚਰਨਾਂ 'ਚ ਅਰਦਾਸ ਬੇਨਤੀ, ਆਪ ਜੀ ਨਦਰ ਤੇ ਰਹਿਮਤ ਦੇ ਨਾਲ ਹਰੇਕ ਦੀ ਝੋਲੀ ਭਰਨ, ਸਾਨੂੰ ਸਾਰਿਆਂ ਨੂੰ ਆਪਣੇ ਚਰਨਾਂ ਵਿੱਚ ਜੋੜ ਕੇ ਸਦਾ ਆਪਣਾ ਬਣਾ ਕੇ ਰੱਖਣ, ਇਹੀ ਅਰਦਾਸ ਕੀਤੀ।
ਵਾਹਿਗੁਰੂ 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 ਵਾਹਿਗੁਰੂ।
ਵਾਹਿਗੁਰੂ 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 ਵਾਹਿਗੁਰੂ। ਏਕ ਓੰਕਾਰ ਸਤਿਨਾਮ, ਕਰਤਾ ਪੁਰਖ ਨਿਰਭਉ।